ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਸਾਡੇ ਚੈਨਲ Sadi mehak ਤੇ। ਤੇ ਅਸੀਂ ਅੱਜ ਪਹੁੰਚੇ ਸੀ Baba gurdita ji ਦੇ ਗੁਰਦੁਆਰਾ ਸਾਹਿਬ। ਤੇ Baba gurdita ji ਦੇ ਗੁਰਦੁਆਰਾ ਸਾਹਿਬ ਦੇ ਲਾਗੇ ਜਿਹੜਾ ਪਹਾੜੀ ਸੀਗੀ, ਮਿੱਟੀ ਪਹਾੜੀ ਸੀਗੀ ਜਾਂ ਜੋ ਵੀ ਉੱਚੇ ਸਥਾਨ ਤੇ ਇਹ ਬਣਿਆ ਹੋਇਆ ਹੈ, ਕਹਿ ਲਓ ਕਿ ਰੇਤੇ ਦੇ ਪਹਾੜ ਸੀਗੇ, ਉਹ ਮਿੱਟੀ ਖਿਸਕ ਗਈ ਸੀਗੀ। ਤੇ ਅਸੀਂ ਦਰਸ਼ਨ ਕਰਨ ਵੀ ਆਏ ਸੀਗੇ ਤੇ ਅਸੀਂ ਸੋਚਿਆ ਕਿ ਉਹ ਵਾਲੀ ਚੀਜ਼ ਵੀ ਅਸੀਂ ਦਿਖਾਈਏ ਵੀ ਸਿੰਘ ਕਿਵੇਂ ਸੇਵਾ ਤੇ ਲੱਗੇ ਹੋਏ ਨੇ। ਵੈਸੇ ਮੇਰੀ ਹਾਲਤ ਠੀਕ ਹੈ ਨਹੀਂ, ਮੈਥੋਂ ਬਹੁਤਾ ਬੋਲਿਆ ਨਹੀਂ ਜਾ ਰਿਹਾ, ਮੈਂ ਐਂਗਜ਼ਾਇਟੀ ਮੈਨੂੰ ਬਹੁਤ ਜ਼ਿਆਦਾ ਵਧੀ ਹੋਈ ਆ। ਬਾਕੀ ਗੱਲ ਭਾਬੀ ਜੀ ਕਰਨਗੇ।
ਆਏ ਹੋਏ ਨੇ ਅਸੀਂ Baba gurdita ji ਦੇ। ਮੈਂ ਤਾਂ ਆਈ ਸੀਗੀ ਕਿਉਂਕਿ ਮੇਰੇ ਹੱਥ ਦੇ ਵਿੱਚ ਮਤਲਬ ਕਿ ਮੋਹਰੀਆਂ, ਜੋ ਕਹਿੰਦੇ ਨਾ ਵੀ ਲੂਣ ਝਾੜੂ ਗੁਰੂ ਘਰ ਅੱਟਣ ਪਏ ਹੋਏ ਸੀਗੇ, ਤੇ ਅਸੀਂ ਉਹ ਚੜਾਉਣ ਆਏ ਸੀਗੇ, ਅਰਦਾਸ ਕਰਨ ਆਏ ਸੀਗੇ ਕਿ ਉਹ ਠੀਕ ਹੋ ਜਾਣ।
ਅੱਟਣ ਜਿਹੇ ਪਏ ਹੋਏ ਸੀ।
ਉਹਦਾ ਕਰਕੇ ਜਿਹੜੀ ਸੰਗਤ ਆ ਉਹ ਇੱਥੇ ਤਾਂ ਆਉਂਦੀ ਹੈ ਵੀ ਜਿਹਦੇ ਕੋਈ ਵੀ Problem ਹੋਵੇ ਅੱਟਣਾਂ ਦੀ ਜਾਂ ਮੋਹਰੀਆਂ ਦੀ, ਉਹ ਠੀਕ ਹੋ ਜਾਂਦੀ ਹੈ।
ਤੇ ਇੱਕ ਮੈਂ ਇਹ ਵੀ ਸੁਣਿਆ ਸੀਗਾ ਵੀ ਬਾਬਾ ਜੀ ਉਰੇ ਬੱਚੇ ਦੀ ਦਾਤ ਵੀ, ਮਤਲਬ ਬੱਚੇ ਦੀ ਦਾਤ ਲਈ ਵੀ ਉਰੇ ਅਰਦਾਸਾਂ ਹੁੰਦੀਆਂ ਨੇ ਕਾਫੀ।
ਹੁੰਦੀਆਂ ਨੇ, ਹਾਂਜੀ। ਉਹ ਕਹਿੰਦੇ ਲਿਖਿਆ ਹੋਇਆ ਨਾ ਵੀ ਲਿਖੀ ਹੋਈ ਇੱਕ ਪੰਕਤੀ ਕਿ ਧੰਨ ਬਾਬਾ ਗੁਰਦਿੱਤਾ ਜੋ ਵਰ ਮੰਗਿਆ ਸੋ ਦਿੱਤਾ।
ਸੋਈ ਦਿੱਤਾ।
ਠੀਕ ਹੈ ਜੀ। ਤੇ ਹੁਣ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇੱਧਰ ਪਹਾੜੀ ਜਿਹੜੀ ਉਹ ਖਿਸਕੀ ਹੋਈ ਸੀਗੀ ਤੇ ਉਹਦਾ ਕੰਮ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ ਇੱਧਰ ਇਸ ਸਾਈਡ ਤੇ।
ਉਹਦਾ ਕੰਮ ਚੱਲ ਰਿਹਾ ਆ।
ਆਜੋ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ।
ਹਾਂਜੀ, ਇੱਥੇ ਜੀ ਕਿਰਤੀ ਕਿਸਾਨ ਮੋਰਚੇ ਵੱਲੋਂ ਵੀਰ ਹੋਣੀ ਸੇਵਾ ਤੇ ਲੱਗੇ ਹੋਏ ਆ। ਆਪਾਂ ਇਹਨਾਂ ਨੂੰ ਹੀ ਪੁੱਛ ਲੈਂਦੇ ਆ, ਬਾਬਾ ਜੀ ਵੀ ਸਾਡੇ ਸਤਿਕਾਰਯੋਗ ਇੱਥੇ ਸੇਵਾ ਨਾਲ ਕਰਾ ਰਹੇ ਨੇ। ਆਪਾਂ ਇਹਨਾਂ ਨੂੰ ਪੁੱਛਦੇ ਆ ਵੀ ਇੱਥੇ ਇਹਨਾਂ ਨੇ ਕਿਵੇਂ ਸੇਵਾ ਸ਼ੁਰੂ ਕਰਾਈ ਆ, ਕਿੰਨਾ ਕੁ ਨੁਕਸਾਨ ਹੋਇਆ ਸੀ ਤੇ ਕਿੰਨਾ ਕੁ ਅੱਗੇ ਹੁਣ ਇਹਨਾਂ ਨੇ ਮਤਲਬ ਜਿਹੜਾ ਨੁਕਸਾਨ ਹੋਇਆ ਸੀ ਉਹਦੀ ਭਰਪਾਈ ਕੀਤੀ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਸੰਗਤ ਨੂੰ ਪਤਾ ਵੀ ਹੜ੍ਹਾਂ ਦੀ ਮਾਰ ਜਿਹੜੀ ਹੈ ਇਹ ਸਾਡੇ ਇਲਾਕੇ ਦੇ ਵਿੱਚ, ਚਲੋ ਉੱਪਰ ਵਾਲੀ ਬੈਲਟ ਜਿਹੜੀ ਸਾਡੀ ਬਚੀ ਹੋਈ ਸੀ, ਲੇਕਿਨ ਥੱਲੇ ਬਹੁਤ ਮਾਰ ਜਿਹੜੀ ਪਈ ਸੀ। ਇਹ Baba gurdita ji ਦਾ ਸਥਾਨ ਹੈ ਜੀ। ਇੱਥੇ ਪੁਰਾਤਨ ਡਿਉਢੀ ਆ ਲੰਗਰ ਦੇ ਪਰਲੀ ਸਾਈਡ ਨਾ ਜੀ, ਉੱਥੇ ਜਿਹੜੀ ਪੁਰਾਤਨ ਡਿਉਢੀ ਸੀ ਪਹਿਲਾਂ ਉਹਨੂੰ ਢਾਹ ਲੱਗੀ ਸੀ। ਉਸ ਤੋਂ ਬਾਅਦ ਇਹ ਦਰਬਾਰ ਸਾਹਿਬ ਹੈ ਜੀ, ਦਰਬਾਰ ਸਾਹਿਬ ਨੂੰ ਇਹ ਢਾਹ ਜਿਹੜੀ ਦਰਬਾਰ ਸਾਹਿਬ ਨੂੰ ਲੱਗੀ ਹੋਈ ਸੀ, ਢਾਹ ਲੱਗਣ ਤੋਂ ਬਾਅਦ ਇਹ ਸਾਰੀ ਜਗ੍ਹਾ ਬੈਠ ਗਈ ਸੀ। ਉਧਰੋਂ ਨਾ ਆਰਜੀ ਡੰਗੇ ਨੌਜਵਾਨਾਂ ਨੇ ਪਿੰਡ ਦੀ ਸਹਿਯੋਗ ਦੇ ਨਾਲ ਪਿੰਡਾਂ ਦੇ ਵਿੱਚੋਂ, ਤੁਸੀਂ ਦੇਖ ਲਓ ਵੀ ਸਾਡਾ ਸਿਰ ਝੁਕਦਾ ਉਹਨਾਂ ਸੰਗਤਾਂ ਦੇ ਅੱਗੇ। ਇੱਥੇ ਅਸੀਂ ਐਦਾਂ ਦੇ ਵੀ ਨੌਜਵਾਨ ਦੇਖੇ ਜਿਹੜੇ ਮੋਟਰਸਾਈਕਲਾਂ ਦੇ ਉੱਪਰ ਤਿੰਨ ਤਿੰਨ ਬੋਰੇ ਘਰਾਂ ਤੋਂ ਮਿੱਟੀ ਲਿਆ ਕੇ ਇੱਥੇ ਪਾਈ ਜਿਨ੍ਹਾਂ ਨੇ। ਸੋ ਅਸੀਂ ਉਹ 35 35 40 40 ਟਰੈਕਟਰ ਅੱਜ ਵੀ ਜਿਹੜੇ ਬਲਾਚੌਰ ਤੋਂ ਟਰੈਕਟਰ ਹੈ ਇੱਥੇ ਜਿਹੜੇ ਸੰਗਤਾਂ ਸੇਵਾ ਵਾਸਤੇ ਪਹੁੰਚ ਰਹੇ ਆ। ਕਿੱਥੇ ਚਾਂਦਪੁਰ ਰੁੜਕੀ ਹੈ, ਉੱਥੋਂ ਵੀ ਸੰਗਤ ਜਿਹੜੀ ਹੈ ਟਰੈਕਟਰਾਂ ਤੇ ਇੱਥੇ ਸੇਵਾ ਜਿਹੜੀ ਨਿਭਾ ਰਹੀ ਹੈ। ਸਾਡਾ ਤਾਂ ਸਿਰ ਝੁਕਦਾ। ਤੁਸੀਂ ਇਹ ਦਿਨਾਂ ਦੇ ਵਿੱਚ ਕੱਲ੍ਹ ਹੀ ਸ਼ੁਰੂ ਇੱਧਰ ਦੀ ਸਾਈਡ ਸ਼ੁਰੂ ਹੋਈ ਹੈ, ਬਸ ਤੁਸੀਂ 2-3 ਦਿਨਾਂ ਦੇ ਵਿੱਚ ਵੇਖਿਓ ਸੰਗਤਾਂ ਨੇ ਕਿੱਥੇ ਤੇ ਕਿੱਥੇ ਜਿਹੜਾ ਪਾੜ ਇਹ ਲੈ ਜਾਣਾ। ਸੋ Baba gurdita ji ਦੇ ਸਥਾਨ ਨੂੰ ਤਾਂ ਹਰੇਕ ਇੱਥੇ ਸਿਰ ਝੁਕਦਾ।
ਹਾਂਜੀ।
ਸਾਡਾ ਇਲਾਕਾ ਜਿੰਨਾ ਵੀ ਹੈ ਸਾਰੇ Baba gurdita ji ਦੇ ਸਥਾਨ ਦੇ ਉੱਤੇ ਸਾਰਾ ਨਤਮਸਤਕ ਹੁੰਦਾ ਜੀ। ਸੋ ਅਸੀਂ ਅਪੀਲ ਵੀ ਕਰਦੇ ਤੁਹਾਡੇ ਜਰੀਏ ਕਿ ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਬੇਨਤੀ ਕਰਦੇ ਹਾਂ ਵੀ ਇੱਥੇ ਆਓ, ਇੱਥੇ ਆਪ ਹੱਥੀਂ ਆ ਕੇ ਦੇਖੋ, ਨੌਜਵਾਨਾਂ ਨੂੰ ਲਿਆਓ, ਇੱਥੇ ਬੋਰਿਆਂ ਦੀ ਸੇਵਾ, ਡੰਗੇ ਦੀ ਸੇਵਾ, ਭਰਤ ਦੀ ਸੇਵਾ ਜਿਹੜੀ ਚੱਲਣ ਡਈ ਹੈ। ਇੱਥੇ ਬਾਬਾ ਜੀ ਹੁਣੀ ਆਪ ਖਲੋ ਕੇ ਸੇਵਾ ਜਿਹੜੀ ਕਰਾਉਂਦੇ ਆ, ਮਨੀਸ਼ਾ ਸਾਹਿਬ ਹੁਣੀ ਖੜੇ ਸਾਰੇ। ਇਸ ਕਰਕੇ ਅਪੀਲ ਆ ਸਾਡੀ ਤੇ Baba gurdita ji ਦੇ ਜਿਹੜੀ ਪੁਰਾਤਨ ਦਿੱਖ ਸੀ, ਜਿਹੜੀ ਡਿਉਢੀ ਸੀ, ਉਹਨੂੰ ਵੀ ਅਜੇ ਆਰਜੀ ਡੰਗਾ ਲਾਇਆ ਹੋਇਆ ਹੈ। ਜਿਹੜੇ ਨੌਜਵਾਨਾਂ ਨੇ ਉਸ ਦਿਨ ਆਰਜੀ ਡੰਗਾ ਲਾ ਕੇ ਜਿਹੜਾ ਉਹਨੂੰ ਬਚਾਇਆ ਹੈ, ਅਜੇ ਉਧਰ ਵੀ ਡੰਗੇ ਲੱਗਣੇ ਆ, ਇੱਧਰ ਦਰਬਾਰ ਵਾਲੇ ਸਾਈਡ ਵੀ ਡੰਗੇ ਲੱਗਣੇ ਆ ਜੀ। ਸਾਡੇ ਤੇ ਬੇਨਤੀ ਹੈ ਵੀ ਵੱਧ ਤੋਂ ਵੱਧ ਸੰਗਤ ਜਿਹੜੀ ਇੱਥੇ ਸਹਿਯੋਗ ਕਰੇ ਜੀ।
ਤੇ ਜਿੰਨੇ ਵੀ ਵੀਰ ਬਾਬਾ ਜੀ ਹੋਣੀ ਸਾਰੇ ਲੱਗੇ ਹੋਏ ਆ, ਸਾਰਿਆਂ ਦਾ ਧੰਨਵਾਦ ਆ। ਬਹੁਤ ਵੱਡੀ ਸੇਵਾ, ਸਾਡਾ ਸਿਰ ਝੁਕਦਾ ਇਹਨਾਂ ਦੀ ਸੇਵਾ ਦੇ ਅੱਗੇ। ਬਾਕੀ ਬਾਬਾ ਜੀ ਸਾਨੂੰ ਦੱਸਣਗੇ ਕਿ ਕਿਵੇਂ ਸੇਵਾ ਉਹ ਕਰਵਾ ਰਹੇ ਨੇ। ਬਾਬਾ ਜੀ ਦੱਸੋ ਕਿ ਤੁਸੀਂ ਕਦੋਂ ਇਹ ਸੇਵਾ ਸ਼ੁਰੂ ਕੀਤੀ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਰੇ ਨੁਕਸਾਨ ਹੋਇਆ? ਤੁਸੀਂ ਲੋਕਲ ਹੀ ਸੀ ਉਰੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਪੰਥ ਰਤਨ ਜਥੇਦਾਰ ਬਾਬਾ ਹਰਬੰਸ ਸਿੰਘ ਜੀ, ਜਥੇਦਾਰ ਬਾਬਾ ਬਚਨ ਸਿੰਘ ਜੀ, ਜਥੇਦਾਰ ਬਾਬਾ ਮਹਿੰਦਰ ਸਿੰਘ ਜੀ, ਕਾਰ ਸੇਵਾ ਦਿੱਲੀ ਵਾਲਿਆਂ ਵੱਲੋਂ ਬੜੇ ਲੰਮੇ ਸਮੇਂ ਤੋਂ ਸੇਵਾ ਚੱਲ ਰਹੀ ਹੈ। ਆਪਾਂ ਪਹਿਲਾਂ ਸਰਾਂ ਦੀ ਸੇਵਾ ਕੀਤੀ, ਜੋ ਕਿ NRI ਸਰਾਂ ਬਣਾ ਰਹੇ 105 ਕਮਰੇ ਦੀ। ਉਹ ਤੋਂ ਬਾਅਦ ਗੁਰਦੁਆਰਾ ਜਿਹੜਾ ਪਿੱਛੇ ਮੀਂਹ ਪਿਆ ਸੀ, ਉਹਦੇ ਨਾਲ ਗੁਰਦੁਆਰਾ ਤੀਰ ਸਾਹਿਬ ਜਿਹੜੀ ਡਿਉੜੀ ਉਹਨੂੰ ਮਿੱਟੀ ਉਹਦੀ ਖਿਸਕੀ, ਉਹਦੇ ਨਾਲ ਡੰਗਾ ਲਾਇਆ। ਨੌਜਵਾਨ ਮੁੰਡੇ ਵਾਹਵਾ ਇਲਾਕੇ Kiratpur sahib, ਹਿਮਾਚਲ, anandpur sahib ਦੀ ਸੰਗਤ ਨੇ ਇੱਥੇ ਡੰਗੇ ਦੀ ਸੇਵਾ ਕੀਤੀ। ਉਹ ਤੋਂ ਬਾਅਦ ਥੋੜ੍ਹੇ ਦਿਨਾਂ ਬਾਅਦ ਇੱਥੇ ਆਪਣਾ Baba gurdita ji ਦੇ ਬੈਕ ਸਾਈਡ 'ਤੇ ਜਿਹੜਾ ਦਰਬਾਰ ਸਾਹਿਬ ਦੀ ਇਮਾਰਤ ਸੀ, ਉਹਦੇ ਨਾਲ ਪਿੱਛੇ ਦਰਬਾਰ ਸਾਹਿਬ ਦੀ ਕੰਧ ਦੀ ਥੋੜ੍ਹੀ ਡੰਗਾ ਬਹਿ ਗਿਆ ਸੀ। ਹੁਣ ਉਹਦੀ 3-4 ਦਿਨਾਂ ਤੋਂ ਸੇਵਾਵਾਂ ਚੱਲ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਵੀ ਸਾਡੇ ਨਾਲ ਖਲੋਤੇ ਹੋਏ ਆ। ਤਾਂ ਵੀਰ ਜੀ ਆਏ ਨੇ, ਇਹ ਇਹਨਾਂ ਦਾ ਜਗਦੀਪ ਥਲੀ ਬਾਈ ਨਾਲ ਵੀ ਪਿਆਰ ਆ। ਇਹਨਾਂ ਤੋਂ ਵੀ ਪੁੱਛਦੇ ਵੀ ਲੋਕਲ ਜਿਹੜੀ ਸੇਵਾ ਚੱਲ ਰਹੀ ਆ, ਸਮਾਜ ਸੇਵੀ ਨੇ, ਸੇਵਾ ਦੇ ਵਿੱਚ ਹਿੱਸਾ ਪਾਉਂਦੇ ਨੇ, ਤੇ ਇਹ ਵੀ ਆਪਣੀ ਸੇਵਾ ਦੇ ਬਾਰੇ ਦੱਸਣਗੇ ਇਹਨਾਂ ਨੇ ਕਿਵੇਂ, ਕਦੋਂ ਇਹਨਾਂ ਨੂੰ ਪਤਾ ਲੱਗਿਆ, ਕਿੰਨੀ ਕੁ ਸੇਵਾ ਇਹਨਾਂ ਨੇ ਇੱਥੇ ਕੀਤੀ ਆ, ਕਰਵਾਈ ਆ ਤੇ ਕਿੰਨਾ ਕੁ ਟਾਈਮ ਹੋਰ ਲੱਗਣਾ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਥਾਨ ਤੇ ਆਪਾਂ ਖੜੇ ਆ, ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਇਹ ਸਾਡੇ ਮੈਨੇਜਰ ਸਾਹਿਬ ਨੇ ਜੀ, ਇਹ ਇਸ ਸਥਾਨ ਤੇ ਇਹ ਮੈਨੇਜਰ ਹੈ। ਇਹਨਾਂ ਦੇ ਜਦੋਂ ਪਹਿਲੇ ਦਿਨ ਜੀ ਪਤਾ ਲੱਗਾ ਤਾਂ ਇਹਨਾਂ ਦੀ ਮੇਰੇ ਨਾਲ ਗੱਲ ਹੋਈ। ਇਹਨਾਂ ਤੋਂ ਬਾਅਦ ਜਦੋਂ ਆਪਣੀ ਗੱਲ ਹੋਈ ਤਾਂ ਇਹਨਾਂ ਨੇ ਇਹ ਇੱਥੇ ਆ ਗਿਆ, ਮੈਂ ਦੇਖਿਆ ਤਾਂ ਇਹਨਾਂ ਨੇ ਦੱਸਿਆ ਵੀ ਭਗਵੰਤ ਜੀ ਇਸ ਪਾਸੇ ਜਿਹੜੀ ਹੈ ਡੰਗਾ ਹੈ, ਡੇਹੜੀ ਆ, ਉਹ ਜਿਹੜੀ ਆ ਬਹਿ ਗਈ ਆ। ਜਦੋਂ ਦੇਖਿਆ ਆਪਾਂ ਆਪਣੇ ਪੇਜ ਤੋਂ ਇੱਕ ਵੀਡੀਓ ਪਾਈ ਤੇ ਲੋਕਾਂ ਨੂੰ ਬੇਨਤੀ ਕੀਤੀ ਕਿ ਆਓ ਵੀ ਆਓ ਭਰਾਵੋ, ਇੱਥੇ ਜੇਕਰ 300 ਸਾਲ ਪੁਰਾਣੀ ਡੇਹੜੀ ਰੱਬ ਨਾ ਕਰੇ ਇਹ ਤਾਂ ਟੇਢੀ ਵੀ ਹੋ ਗਈ ਤਾਂ ਸਾਡੇ ਤੇ ਉਹ ਕਲੰਕ ਲੱਗ ਜਾਣਾ ਔਰ ਰਹਿੰਦੀ ਦੁਨੀਆ ਤੱਕ ਧੋ ਨਹੀਂ ਹੋਣਾ ਵੀ ਤੁਸੀਂ ਆਪਣੀ ਡੇਹੜੀ ਨਹੀਂ ਬਚਾ ਸਕੇ। ਆਪਾਂ ਇੱਕ ਵੀਡੀਓ ਪਾਈ, ਮੈਂ ਕਹਿੰਦਾ ਵੀਡੀਓ ਇਸ ਸਥਾਨ ਵਾਲੇ ਜਿਹੜੇ Baba gurdita ji, ਇਹਨਾਂ ਨੇ ਵੀਡੀਓ ਪਵਾ ਲਈ ਤੇ ਸੰਗਤਾਂ ਦਾ ਜਿਹੜਾ ਹੜ੍ਹ ਆਇਆ ਉਹ ਦੇਖਣ ਵਾਲਾ ਸੀਗਾ, ਕਿੰਨਾ ਕਿੰਨਾ ਹੜ੍ਹ ਸੀ ਸੰਗਤਾਂ ਦਾ। ਇੱਥੇ ਪਹਿਲੇ ਦਿਨ ਬੋਰੂ ਇੰਨੇ ਆਏ ਜਿੰਨੇ ਭਰ ਕੇ ਲਾਣੇ ਸੀ ਜਿਹੜੇ ਉੱਥੇ, ਇੰਨੇ ਕੁ ਬੋਰੂ ਆ ਗਏ। ਆਪਾਂ ਸੋਚਦੇ ਸੀ, ਮੈਂ ਤੇ ਮੈਨੇਜਰ ਸਾਹਿਬ ਗੱਲ ਕਰਦੀ, ਮੈਨੇਜਰ ਸਾਹਿਬ ਬੰਦੇ ਨਹੀਂ ਅੱਜ ਪਹੁੰਚੇ, ਅੱਜ ਬੋਰੂ ਪਹੁੰਚ ਗਏ ਪਰ ਬੰਦੇ ਹੈ ਨਹੀਂ ਗੇ। ਪਰ ਬੋਰੂ ਐਂ ਲੱਗਦਾ ਵੀ ਜਿੱਦਾਂ ਜਿੰਨੇ ਕੁ ਬੰਦੇ ਅੱਜ ਆ, ਜੇ ਲਾਣ ਲੱਗੇ ਤਾਂ 2 ਮਹੀਨੇ ਲੱਗ ਜਾਣੇ। ਆਹੀ ਗੱਲ ਹੋਈ ਸੀ ਸਾਡੀ ਵੀ ਸਾਡੇ 2 ਮਹੀਨੇ ਲੱਗ ਜਾਣੇ। ਪਰ ਯਕੀਨ ਮੰਨਿਓ ਮਹਾਰਾਜ ਦੀ ਐਡੀ ਕਿਰਪਾ ਵੀ ਇਹਨਾਂ ਨੂੰ ਸਭ ਪਤਾ ਵੀ ਕੀ ਪਹਿਲਾਂ ਆਉਣਾ। ਪਹਿਲਾਂ ਬੋਰੂ ਆ ਗਏ ਤੇ ਦੂਜੇ ਦਿਨ ਇੰਨੀ ਕੁ ਜ਼ਿਆਦਾ ਸੰਗਤ ਜਿਹੜੀ ਆ ਗਈ, ਸੰਗਤ ਦਾ ਜਿਹੜਾ ਹੜ੍ਹ ਆਇਆ, ਯਕੀਨ ਕਰਿਓ ਮੈਂ ਔਨ ਕੈਮਰਾ ਕਹਿੰਦਾ 2 ਘੰਟੇ ਦੇ ਵਿੱਚ ਉਹ ਬੋਰੂ ਖਤਮ ਹੋ ਗਏ ਸੀ।
ਵਾਹਿਗੁਰੂ।
ਇਹ ਤਾਕਤ ਹੈ ਇਸ ਸਥਾਨ ਤੇ Baba gurdita ji ਦੀ। 2 ਘੰਟੇ ਵੀ ਨਹੀਂ ਲੱਗੇ, 2 ਘੰਟੇ 'ਚ ਉਹਨੇ ਚੱਕਤਾ ਸੀ ਕੰਮ। ਉਹ ਤੋਂ ਬਾਅਦ ਫਿਰ ਸਾਨੂੰ ਵੀਡੀਓ ਪਾਣੀ ਪਈ ਵੀ ਆਓ ਵੀ ਬੋਰੂ ਲੈ ਕੇ ਆਓ। ਉਹ ਤੋਂ ਬਾਅਦ ਬੋਰੂਆਂ ਦਾ ਕਿ ਮੈਂ ਕਹਿੰਦਾ ਲੱਖਾਂ ਬੋਰੂ ਲੱਗੇ ਉੱਥੇ। ਤੇ ਉਹ ਤੋਂ ਬਾਅਦ ਲੋਕਲ ਸੰਗਤ ਦਾ ਹੜ੍ਹ ਆਇਆ ਕਿਤੇ। ਮੈਂ ਇਹ ਸ਼ਬਦ ਮੇਰੇ ਕੋਲ ਇੰਨੇ ਹੈ ਨਹੀਂ ਵੀ ਇਸ ਸਥਾਨ ਤੇ ਜੇਕਰ ਸਾਡੇ ਤੋਂ ਸੇਵਾ ਲਈ ਹੈ ਮਹਾਰਾਜ ਨੇ, ਜੇਕਰ ਤੁਸੀਂ ਵੀ ਆਪਣੇ ਚੈਨਲ ਜਿਹੜੇ ਸੇਵਾ ਕਰ ਰਹੇ ਤਾਂ ਤੁਹਾਡੇ ਤੇ ਵੀ ਬੜੀ ਕਿਰਪਾ ਹੈ ਅਕਾਲ ਪੁਰਖ ਦੀ, ਕਿਉਂਕਿ ਇਹ ਉਹ ਸਥਾਨ ਹੈ ਜਿਹੜਾ ਪਹਿਲੇ ਕਿਹਾ ਸੀ ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਕਿਉਂਕਿ ਇੱਥੇ ਪਹਿਲਾਂ ਜਿਹੜੀ ਬੰਦਗੀ ਬਾਬਾ ਬੁੱਢਣ ਸ਼ਾਹ ਜੀ ਕਰਕੇ ਗਏ, ਜੋ ਇਤਿਹਾਸ ਦਾ ਦੱਸਦਾ ਹੈ ਨਾ, ਉਹ ਤੋਂ ਬਾਅਦ ਉਹ ਬਾਬਾ ਜੀ 775 ਸਾਲ 13 ਦਿਨ ਬੰਦਗੀ ਕੀਤੀ ਸੀਗੀ, ਉਹ ਫਿਰ ਅੱਗੇ ਚਲੇ ਗਏ ਬਾਬਾ ਬੁੱਢਣ ਸ਼ਾਹ ਜੀ। ਇੱਥੇ ਫਿਰ ਨਿੰਮ ਦੀ ਜਿਹੜੀ ਛੜੀ ਗੱਡ ਕੇ ਬਾਬਾ ਗੁਰਦਿੱਤਾ ਜੀ ਨੇ ਆਪਣਾ ਸਰੀਰ ਜਿਹੜਾ ਛੱਡਤਾ ਸੀ ਤੇ ਮੂੰਹੋਂ ਮੰਗੀਆਂ ਮੁਰਾਦਾਂ ਇੱਥੇ ਪੂਰੀ ਹੁੰਦੀ ਆ। ਤੇ ਅੱਜ ਜੇਕਰ ਉਹਨਾਂ ਦੇ ਡੇਹੜੀ ਹੋਵੇ ਚਾਹੇ ਉਹਨਾਂ ਦੇ ਸਥਾਨ ਨੂੰ ਕਿਤੇ ਢਾਹ ਲੱਗ ਰਹੀ ਹੈ, ਅਸੀਂ ਤਾਂ ਕੌਣ ਹੁੰਦੇ ਬਚਾਉਣ ਵਾਲੇ? ਅਸੀਂ ਤਾਂ ਬੇਨਤੀ ਮਹਾਰਾਜ ਅੱਗੇ ਇਹ ਕਰਦੇ ਵੀ ਅਸੀਂ ਮਿਹਨਤ ਕਰ ਰਹੇ, ਮਹਾਰਾਜ ਸਾਡੀ ਮਿਹਨਤ ਨੂੰ ਫਲ ਜ਼ਰੂਰ ਲਾ ਦਿਓ, ਸਾਡੇ ਤੇ ਇੰਨੀ ਕਿਰਪਾ ਕਰ ਦਿਓ। ਜੋ ਸੰਗਤਾਂ ਮਿਹਨਤ ਕਰ ਰਹੀਆਂ, ਬਾਬਾ ਜੀ ਹੋਣੀ ਮਿਹਨਤ ਕਰ ਰਹੇ, ਮੈਨੇਜਰ ਸਾਹਿਬ, ਜੋ ਵੀ ਸੰਗਤਾਂ ਮਿਹਨਤ ਕਰ ਰਹੀਆਂ, ਇਹਨਾਂ ਦੀ ਮਿਹਨਤ ਨੂੰ ਫਲ ਜ਼ਰੂਰ ਲਾ ਦਿਓ। ਬਚਾਉਣ ਵਾਲੇ ਤੁਸੀਂ ਆ, ਮਿਹਨਤ ਸਾਤੋਂ ਤੁਸੀਂ ਲੈ ਰਹੇ, ਸੇਵਾ ਲੈ ਰਹੇ, ਤੁਹਾਡੇ ਬਹੁਤ ਬਹੁਤ ਸ਼ੁਕਰਗੁਜ਼ਾਰ ਆ, ਧੰਨਵਾਦੀ ਆ ਤੁਹਾਡੇ ਬਹੁਤ ਬਹੁਤ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਹਨੇ ਕੁਛ ਕਰਨਾ ਨਹੀਂ ਹੁੰਦਾ ਉਹਦੇ ਕੋਲ 100 ਬਹਾਨੇ ਹੁੰਦੇ ਆ, ਤੇ ਜਿਹਨੇ ਸੇਵਾ ਕਰਨੀ ਹੁੰਦੀ ਉਹਦੇ ਤੋਂ ਮਹਾਰਾਜ ਆਪ ਸੇਵਾ ਲੈ ਲੈਂਦੇ ਨੇ। ਵੀਰ ਦੀ ਇੱਕ ਬਾਂਹ ਨਹੀਂ ਹੈਗੀ, ਰੱਬ ਜਾਣੇ ਕਿਸੇ ਵੀ ਕਾਰਨ ਕਰਕੇ ਉਹ ਕੱਟੀ ਗਈ ਹੋਣੀ ਆ, ਪਰ ਵੀਰ ਜੀ ਫਿਰ ਵੀ ਇੱਥੇ ਸੇਵਾ ਕਰਵਾ ਰਹੇ ਨੇ, ਨਾਲ ਜਿੰਨੀ ਵੀ ਉਹਨਾਂ ਤੋਂ ਸੇਵਾ ਹੁੰਦੀ ਹੈਗੀ ਨਾਲ ਲੱਗੇ ਹੋਏ ਨੇ। ਬਹੁਤ ਉੱਦਮ ਮਹਾਰਾਜ ਨੇ ਇਹਨਾਂ ਨੂੰ ਵੀ ਬਖਸ਼ਿਆ ਹੋਇਆ, ਇਹਨਾਂ ਵੱਲ ਦੇਖ ਕੇ ਬਾਕੀਆਂ ਨੂੰ ਹੋਰ ਵੀ ਸਿੱਖਣ ਦੀ ਲੋੜ ਆ। ਭਾਬੀ ਬੱਚਿਆਂ ਨੂੰ ਲੈ ਕੇ ਗਏ ਹੋਏ ਆ, ਫਿਰਦੀ ਇੱਕ ਜਸਲੀਨ ਸਾਡੀ ਮਿੱਟੀ ਨਾਲ ਲਿਬੜਦੀ। ਤੇ ਵੈਸੇ ਮੇਰੇ ਕੱਲ ਡ੍ਰਿਪ ਲੱਗੀ ਸੀਗੀ, ਨਾਲੇ ਮੇਰੀਆਂ ਥੈਰੇਪੀਆਂ ਹੋਈਆਂ ਸੀ। ਉਰਾਂ ਆ ਜਾ, ਕਿਆ ਕਰੀ ਜਾਂਦੀ। ਕੱਲ ਮੇਰੀਆਂ ਥੈਰੇਪੀਆਂ ਹੋਈਆਂ ਸੀ, ਪਰ ਮੈਨੂੰ ਇੰਨੀ ਜ਼ਿਆਦਾ ਇਰੀਟੇਸ਼ਨ, ਘਬਰਾਹਟ ਉੱਥੇ ਹੋ ਰਹੀ ਸੀਗੀ ਨਾ, ਮੈਂ ਕਿਹਾ ਮੈਨੂੰ ਘਰ ਲੈ ਜਾਓ, ਅੱਜ ਮੈਥੋਂ ਨਹੀਂ ਇੱਥੇ ਰਿਹਾ ਜਾਣਾ। ਹੁਣ ਵੀ ਨਾ ਮੈਂ ਜਦ ਬੋਲ ਰਹੀ ਆ ਮੈਨੂੰ ਦੱਸਣਾ ਵੀ ਨਹੀਂ ਆ ਰਿਹਾ, ਮਤਲਬ ਮੇਰੇ ਕੰਨ ਸੁੰਨ ਹੋ ਰਹੇ ਆ, ਗਲੇ ਤੋਂ ਇੰਨੀ ਓ ਮੇਰੀ ਆਵਾਜ਼ ਨਿਕਲ ਰਹੀ ਹੈ ਜਿੰਨਾ ਮੈਂ ਬੋਲ ਰਹੀ ਹਾਂ, ਮਾਈਕ ਲੱਗੇ ਕਰਕੇ ਇਹਦੇ ਤੇ ਆਵਾਜ਼ ਉੱਚੀ ਆ ਰਹੀ। ਸਿਹਤ ਮੇਰੀ ਠੀਕ ਨਹੀਂ ਹੋ ਰਹੀ ਹੈਗੀ, ਮੈਂ ਇੰਨੀ ਔਖੀ ਬੋਲ ਰਹੀ ਹਾਂ, ਮੈਨੂੰ ਇਰੀਟੇਸ਼ਨ ਹੋਈ ਜਾਂਦੀ। ਮੈਂ ਹੁਣੇ ਵੀਰੇ ਤੇ ਭਾਬੀ ਨੂੰ ਕਹਿ ਕੇ ਹਟੀ ਵੀ ਮੇਰਾ ਗੁੱਸਾ ਤੁਸੀਂ ਬਰਦਾਸ਼ਤ ਕਰ ਲਿਓ, ਮੇਰੇ ਵੱਸ ਦੀ ਗੱਲ ਨਹੀਂ ਹੈਗੀ। ਤੇ ਚਲੋ ਅਸੀਂ ਥੋੜੀ ਦੇਰ ਰੈਸਟ ਕਰਕੇ ਪਾਣੀ ਪੀਤਾ ਆ, ਹੁਣ ਅਸੀਂ ਬਾਉਲੀ ਸਾਹਿਬ ਦੇ ਦਰਸ਼ਨ ਕਰਨ ਚੱਲੇ ਆ।
ਗੁਰਦੁਆਰਾ ਸਾਹਿਬ ਦੇ ਸਾਰੀ ਸਾਈਡ ਤੋਂ ਹੀ ਪਿਆ ਲੱਗਦਾ। ਅਸੀਂ ਦੂਜੀ ਸਾਈਡ ਬਾਹਲੀ ਸਾਈਡ ਆਏ ਸੀ, ਇੱਧਰ ਦੇਖੋ ਕਿੰਨਾ ਪਾੜ ਪਿਆ ਹੋਇਆ, ਕਿੰਨੇ ਥੈਲੇ ਲਾ ਕੇ ਆ ਸਾਰੇ ਨੂੰ ਪ੍ਰੋਟੈਕਟ ਕੀਤਾ ਗਿਆ। ਇਹ ਕਿੰਨੇ ਥੈਲੇ ਲੱਗਣ ਤੇ ਕਿੰਨੇ ਜਾਣਿਆਂ ਦੀ ਮਿਹਨਤ ਲੱਗੀ ਹੋਣੀ। ਬਾਕੀ ਗੁਰੂ ਸਾਹਿਬ ਆਪ ਸਮਰੱਥ ਨੇ, ਆਪਣੇ ਆਪ ਉਹਨਾਂ ਨੇ ਸੇਵਾ ਲਈ ਹੋਣੀ। ਤੇ ਹੁਣ ਅਸੀਂ ਬਾਉਲੀ ਦੀ ਸਾਈਡ ਚੱਲਦੇ, ਇੱਧਰ ਪੁਰਾਤਨ ਬਾਉਲੀ ਹੈਗੀ, ਉੱਧਰ ਜਾ ਕੇ ਦਰਸ਼ਨ ਕਰਦੇ ਹਾਂ। ਤੇ ਸਾਹਮਣੇ ਗੁਰਦੁਆਰਾ ਤੀਰ ਸਾਹਿਬ ਆ। ਵੈਸੇ ਅਸੀਂ ਪੁਰਾਤਨ ਬਾਉਲੀ ਵੱਲ ਜਾ ਰਹੇ ਹਾਂ ਅੱਗੇ ਥੱਲੇ ਨੂੰ। ਤੇ ਇਹ ਗੁਰਦੁਆਰਾ ਸਾਹਿਬ ਉਹ ਇਤਿਹਾਸਿਕ ਗੁਰਦੁਆਰਾ ਸਾਹਿਬ ਛੇਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਆ। ਇੱਥੋਂ ਛੇਵੇਂ ਪਾਤਸ਼ਾਹ ਨੇ ਦੋ ਤੀਰ ਪਤਾਲਪੁਰੀ ਸਾਹਿਬ ਯਾਨੀ ਕਿ Kiratpur sahib ਮਾਰੇ ਸੀ। ਵੈਸੇ ਤੇ ਆਉਂਦਿਆਂ ਆਉਂਦਿਆਂ ਮੈਂ ਸੰਖੇਪ ਦੇ ਵਿੱਚ ਤੁਹਾਨੂੰ ਇਤਿਹਾਸ ਦੱਸ ਦਿੱਤਾ ਸੀ, ਪਰ ਬਾਬਾ ਜੀ ਜਿਹੜੇ ਇੱਥੇ ਸੇਵਾ ਕਰਦੇ ਆ, ਆਪਾਂ ਉਹਨਾਂ ਤੋਂ ਡਿਟੇਲ ਦੇ ਵਿੱਚ ਇਤਿਹਾਸ ਪੁੱਛਦੇ ਆ ਵੀ ਇੱਥੇ ਦਾ ਫੁੱਲ ਇਤਿਹਾਸ ਸਾਨੂੰ ਦੱਸਣ, ਕਿਉਂਕਿ ਅਸੀਂ ਇੱਥੇ ਗੁਰਦੁਆਰਾ ਸਾਹਿਬ ਆਈਦਾ ਸੀ, ਉੱਪਰੋਂ ਹੀ ਦਰਸ਼ਨ ਕਰਕੇ ਚੱਲ ਜਾਈਦਾ ਸੀ, ਇੱਧਰ ਨੂੰ ਕਦੇ ਨਹੀਂ ਆਏ। ਤੇ ਸਾਡੇ ਵਰਗੀ ਬੜੀ ਸੰਗਤ ਹੋਣੀ ਹੈ ਜਿਹੜੀ ਉੱਥੋਂ ਹੀ ਦਰਸ਼ਨ ਕਰਕੇ ਵਾਪਸ ਜਾਂਦੀ ਹੋਣੀ। ਤੇ ਅੱਜ ਇਸ ਵੀਡੀਓ ਦੇ ਜ਼ਰੀਏ ਤੁਹਾਨੂੰ ਇਹ ਵੀ ਪਤਾ ਲੱਗੂਗਾ ਵੀ ਇੱਥੇ ਇਹ ਵੀ ਇਤਿਹਾਸਿਕ ਗੁਰਦੁਆਰਾ ਸਾਹਿਬ ਆ ਤੇ ਇਹਦਾ ਇਤਿਹਾਸ ਤੁਹਾਨੂੰ ਬਾਬਾ ਜੀ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਥਾਨ ਤੇ ਆਪਾਂ ਖੜ੍ਹੇ ਹਾਂ, ਇਹ ਪੈਦਲ ਰਸਤਾ ਨੀਚੋਂ ਬਾਬਾ ਸ੍ਰੀ ਚੰਦ ਦੇ ਉੱਪਰ ਜਾਂਦਾ ਬਾਬਾ ਗੁਰਦਿੱਤਾ ਜੀ ਨੂੰ। ਇਹ ਪੌੜੀਆਂ ਦੇ ਵਿਚਕਾਰ ਬਿਲਕੁਲ ਸਥਾਨ ਹੈ। ਇਸ ਸਥਾਨ 'ਤੇ ਛੇਵੇਂ ਪਾਤਸ਼ਾਹ ਨੇ ਆਪਣੀ ਮੌਜ ਦੇ ਵਿੱਚ ਇੱਕ ਵਾਰ ਆਪਣੇ ਸਮੇਂ ਦੇ ਵਿੱਚ, ਜਦੋਂ ਉਹਨਾਂ ਦਾ ਅੰਤਮ ਸਮਾਂ ਸੀਗਾ, ਤੀਰ ਚਲਾਇਆ। ਤੀਰ ਚਲਾਉਣ ਸਮੇਂ ਉਹਨਾਂ ਨੇ ਬਚਨ ਕਰੇ ਵੀ ਜਿੱਥੇ ਜਾ ਕੇ ਤੀਰ ਡਿੱਗੇਗਾ, ਸਾਡਾ ਸੰਸਕਾਰ ਉਸ ਜਗ੍ਹਾ 'ਤੇ ਕਰਿਓ। ਜਿਹੜਾ ਉਹ ਮਹਾਰਾਜ ਵੱਲੋਂ ਚਲਾਇਆ ਹੋਇਆ ਤੀਰ ਇਹਦੇ ਬੈਕ ਸਾਈਡ ਗੁਰਦੁਆਰਾ ਪਤਾਲਪੁਰੀ ਸਾਹਿਬ, ਜਿਹਨੂੰ ਕੀਰਤਨਪੁਰ ਵੀ ਕਹਿ ਦਿੰਦੇ ਹਾਂ ਸ਼ਹਿਰ ਦੇ ਨਾਮ ਕਰਕੇ, ਅਤੇ ਜਿੱਥੇ ਆਪਣੇ ਫੁੱਲ ਉਤਾਰੇ ਜਾਂਦੇ ਹਨ, ਉਸ ਜਗ੍ਹਾ ਦੇ ਉੱਪਰ ਜਾ ਕੇ ਤੀਰ ਡਿੱਗਿਆ ਸੀ। ਅਤੇ ਉਸ ਤੋਂ ਬਾਅਦ ਉਸ ਜਗ੍ਹਾ ਦੇ ਉੱਪਰ ਛੇਵੇਂ ਪਾਤਸ਼ਾਹ ਜੀ ਦਾ ਸੰਸਕਾਰ ਹੋਇਆ। ਉਦੋਂ ਬਾਅਦ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਦਾ ਉਸ ਜਗ੍ਹਾ 'ਤੇ ਸੰਸਕਾਰ ਹੋਇਆ। ਅਤੇ ਫਿਰ ਦਿੱਲੀ ਤੋਂ ਲਿਆ ਕੇ ਅੱਠਵੇਂ ਪਾਤਸ਼ਾਹ ਸ੍ਰੀ ਹਰਿਕ੍ਰਿਸ਼ਨ ਮਹਾਰਾਜ ਦੀਆਂ ਅਸਥੀਆਂ ਜੋ ਜਲ ਪ੍ਰਵਾਹ ਕਰੀਆਂ ਗਈਆਂ। ਉਦੋਂ ਬਾਅਦ ਇਹ ਆਪਣੇ ਧਰਮ ਦੇ ਵਿੱਚ ਜਲ ਪ੍ਰਵਾਹ ਕਰ ਅਸਥੀਆਂ ਜਲ ਪ੍ਰਵਾਹ ਕਰਨ ਦੀ ਜਿਹੜੀ ਪਰੰਪਰਾ ਹੈ ਉਹ ਚੱਲੀ। ਅਤੇ ਇਸ ਗੁਰਦੁਆਰੇ ਨੂੰ ਤੀਰ ਸਾਹਿਬ ਪੈ ਗਿਆ। ਉਹ ਜਿਹੜਾ ਪਤਾਲਪੁਰੀ ਸਾਹਿਬ ਗੁਰਦੁਆਰਾ ਹੈ, ਉਹ ਡੂੰਘਾ ਪਤਾਲ ਦੇ ਵਿੱਚ ਜਾਣ ਕਰਕੇ ਤੀਰ ਉਸ ਗੁਰਦੁਆਰੇ ਦਾ ਨਾਮ ਪਤਾਲਪੁਰੀ ਸਾਹਿਬ ਪੈ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੇਰੀ ਆਵਾਜ਼ ਇੱਦਾਂ ਹੀ ਹੋ ਰਹੀ ਐਂਗਜ਼ਾਇਟੀ ਕਰਕੇ, ਤੇ ਜਿਹੜਾ ਇਤਿਹਾਸ ਆ ਉਹ ਤੁਹਾਨੂੰ ਸੁਣਨ ਨੂੰ ਮਿਲਿਆ। ਤੇ ਇਹ ਇਤਿਹਾਸ ਉਵੇਂ ਦਾ ਇਤਿਹਾਸ ਆ ਕਿ ਜਿਹੜੀਆਂ ਚੀਜ਼ਾਂ ਵੱਲ ਅਸੀਂ ਧਿਆਨ ਹੀ ਨਹੀਂ ਦਿੰਦੇ, ਆਉਂਦੇ ਹੀ ਨਹੀਂ।
ਆਪਾਂ ਇਸ ਸਾਈਡ ਆਉਂਦੇ ਹੀ ਨਹੀਂ ਹੈਗੇ।
ਆਹ ਗੁਰਦੁਆਰਾ ਸਾਹਿਬ ਦੇਖ ਲਓ, ਪਿੱਛੇ ਤੁਹਾਨੂੰ ਦਿਖ ਰਿਹਾ ਹੋਣਾ, ਕੋਈ ਸੰਗਤ ਨਹੀਂ ਹੈਗੀ। ਸਾਡੇ ਹੁੰਦਿਆਂ ਵੀ ਇੱਥੇ ਕੋਈ ਸੰਗਤ ਨਹੀਂ ਆਈ ਹੈਗੀ।
ਆਪਣਾ ਫਰਜ਼ ਬਣਦਾ ਹੁੰਦਾ ਵੀ ਆਪਾਂ ਜਿਹੜੇ ਵੀ ਗੁਰੂ ਘਰ ਜਾਂਦੇ ਹਾਂ, ਉੱਥੇ ਦਾ ਇਤਿਹਾਸ ਜਾਣੀਏ, ਉੱਥੇ ਨੇੜੇ ਤੇੜੇ ਦੇ ਗੁਰਦੁਆਰਾ ਸਾਹਿਬ ਲੋਕਲ ਬੰਦਿਆਂ ਨੂੰ ਪੁੱਛ ਕੇ ਦਰਸ਼ਨ ਕਰਕੇ ਜ਼ਰੂਰ ਜਾਈਏ, ਕਿਉਂਕਿ ਇਹ ਵੀ ਸਾਡੇ ਪਿਓ ਦਾਦਿਆਂ ਦੇ ਸਥਾਨ ਨੇ। ਗੁਰੂ ਸਾਹਿਬ ਸਾਡੇ ਪਿਤਾ ਨੇ ਤੇ ਇਹ ਵੀ ਸਾਡੇ ਪਿਤਾ ਜੀ ਗੁਰੂ ਗੋਬਿੰਦ ਸਿੰਘ ਜੀ ਸਾਡੇ ਪਿਤਾ ਜੀ ਨੇ ਤੇ ਉਹਨਾਂ ਦੇ ਦਾਦਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਉਹਨਾਂ ਦਾ ਸਥਾਨ ਆ, ਇਹ ਸਾਡੇ ਦਾਦੇ ਦਾ ਸਥਾਨ ਆ। ਸਾਡਾ ਫਰਜ਼ ਬਣਦਾ ਅਸੀਂ ਉਹਨਾਂ ਸਥਾਨਾਂ ਨੂੰ ਵੀ ਸਾਂਭੀਏ। ਅਸੀਂ ਉਹਨਾਂ ਸਥਾਨਾਂ ਦੀ ਤਾਂ ਸੇਵਾ ਸੰਭਾਲ ਕਰ ਰਹੇ ਹਾਂ ਕਿ ਜਿੱਥੇ ਸਾਰੀ ਸੰਗਤ ਜਾਂਦੀ ਆ, ਮਤਲਬ ਇਕੱਠ ਹੁੰਦਾ ਸੰਗਤ ਦਾ। ਜਿੱਥੇ ਸੰਗਤ ਨਹੀਂ ਜਾਂਦੀ, ਉਹ ਗੁਰਦੁਆਰਿਆਂ ਦੀ ਹਾਲਤ ਤਰਸਯੋਗ ਬਣ ਜਾਂਦੀ ਆ, ਇਸੇ ਕਰਕੇ ਕਿਉਂਕਿ ਉੱਥੇ ਕੋਈ ਜਾਂਦਾ ਹੀ ਨਹੀਂ ਹੈਗਾ, ਨਾ ਹੀ ਉੱਥੇ ਸੇਵਾ ਸੰਭਾਲ ਹੁੰਦੀ ਆ, ਨਾ ਹੀ ਉੱਥੇ ਦਸਵੰਧ ਪਹੁੰਚਦਾ ਆ। ਤੇ ਚਲੋ ਹੁਣ ਆਪਾਂ ਬਾਉਲੀ ਵੱਲ ਚੱਲਦੇ ਹਾਂ। ਤੇ ਹੁਣ ਆਪਾਂ ਜੀ ਪਹੁੰਚ ਗਏ ਆ ਬਾਉਲੀ ਸਾਹਿਬ ਤੇ ਇਹਦਾ ਜਿਹੜਾ ਇਤਿਹਾਸ ਆ ਉਹ ਆਪਾਂ ਇੱਥੇ ਤੇ ਪੁੱਛਦੇ ਆ। ਅਸੀਂ ਤੇ ਪਹਿਲੀ ਵਾਰ ਆਏ, ਸਾਨੂੰ ਇਤਿਹਾਸ ਇਹਦਾ ਪਤਾ ਨਹੀਂ ਹੈਗਾ।
ਉਹਦਾ ਇਤਿਹਾਸ ਇਹ ਆ, ਜਦੋਂ ਛੇਵੇਂ ਪਾਤਸ਼ਾਹ ਨੂੰ ਬਾਬੇ ਗੁਰਦਿੱਤੇ ਨੂੰ ਹੁਕਮ ਦਿੱਤਾ, ਸਾਈਂ ਕੋ ਦੁੱਧ ਛਕ ਕੇ ਆਓ, ਤੇ ਸਾਈਂ ਕਹਿੰਦਾ ਜੀ ਉਸੇ ਰੂਪ ਵਿੱਚ ਆਓ, ਉਸੇ ਰੂਪ ਦੇ ਵਿੱਚ ਆਓ ਤੇ ਫਿਰ ਤੁਹਾਨੂੰ ਦੁੱਧ ਛਕਾਵਾਂਗੇ। ਫਿਰ Baba gurdita ji ਨੂੰ ਆਟੋਮੈਟਿਕ ਆਵਾਜ਼ ਆਈ, ਇੱਥੇ ਤੀਰ ਮਾਰੋ। ਤੀਰ ਮਾਰ ਕੇ ਜਲ ਨਿਕਲਿਆ ਫੁਹਾਰਾ, ਤੇ ਉੱਥੇ ਫਿਰ ਇਸ਼ਨਾਨ ਕਰਕੇ ਗੁਰੂ ਨਾਨਕ ਦਾ ਰੂਪ ਧਾਰਿਆ। ਫਿਰ ਸਾਈਂ ਨੇ ਦੁੱਧ ਛਕਣ ਨੂੰ ਦਿੱਤਾ ਉਹਨਾਂ ਨੂੰ। ਇਹ ਇਤਿਹਾਸ ਇੱਥੋਂ ਦਾ।
ਚਲੋ ਚੱਲ।
Kiratpur sahib ਤੋਂ ਆ ਕੇ ਫਿਰ ਅਸੀਂ ਥੋੜ੍ਹੀ ਰੈਸਟ ਕਰੀ, ਕਿਉਂਕਿ ਮੈਂ ਤਾਂ ਉਤਰ ਗਈ ਸੀਗੀ ਰਾਸਤੇ 'ਚ, ਘਰੇ ਮੈਨੂੰ ਉਤਾਰ ਗਏ ਸੀਗੇ ਇਹ। ਤੇ ਫਿਰ ਮੈਂ ਇੱਕ ਤਾਂ ਹੋਸਪਿਟਲ ਚਲੀ ਗਈ ਸੀਗੀ ਆਪਣੇ ਵੀਰੇ ਨਾਲ, ਕਿਉਂਕਿ ਇਹਦੇ ਡਰਿਪ ਰਹਿੰਦੀ ਸੀਗੀ ਕੱਲ੍ਹ ਦੀ ਥੋੜ੍ਹੀ ਜਿਹੀ ਹੋਰ।
ਜਸਲੀਨ ਵੀ ਨਾਲ ਗਈ।
ਜਸਲੀਨ ਵੀ ਨਾਲ ਗਏ ਸੀਗੀ, ਮੈਂ ਔਰ ਅਰਸ਼ਦੀਪ ਆਪਾਂ ਘਰੇ ਆ ਗਏ ਸੀਗੇ, ਆਪਾਂ ਰੈਸਟ ਕਰੀ। ਤੇ ਜਦ ਮੈਂ ਪਿਆਜ਼ ਵਗੈਰਾ ਦੀ ਕਟਿੰਗ ਕਰੀ ਤੇ ਮੈਂ ਕਹਿੰਦੀ ਤੜਕਾ ਮੈਂ ਮਾਰਦੀ ਆ ਭਾਬੀ ਜੀ।
ਝੂਠੀ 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 ਝੂਠੀ।
ਹੋਰ ਕਿਆ,
ਕਿਹੜਾ ਪਿਆਜ਼ ਕੱਟਿਆ ਵੀਰੇ ਦੱਸੀ?
ਲਸਣ ਨਹੀਂ ਕਰਿਆ।
ਮਾੜਾ ਜਿਹਾ ਲਸਣ ਕਰਕੇ ਦੇਖੀ ਦੇਖੀ।
ਮੈਂ ਕਿਆ ਦੱਸਾਂ, ਮੇਰੇ ਨਾਲ ਲੜੀ ਜਾਂਦੀਆਂ। ਕਹਿੰਦੀ ਭੱਜ ਲਾ ਤੂੰ ਪਿਆਜ਼ ਲਿਆ ਪਹਿਲਾਂ, ਛੋਟੇ ਪਿਆਜ਼ ਆ ਇੱਥੇ।
ਹਾਂ, ਉਹ ਘਰ ਦੇ ਵਿੱਚ ਉਹ ਐਡੀ ਐਡੀਆਂ ਪਿਆਜ਼ੀਆਂ ਰੱਖੀਆਂ, ਕੱਲ ਉਹਨਾਂ ਨੂੰ ਛਿੱਲ ਛਿੱਲ ਕੇ ਰੱਖਤਾ, ਕੁਛ ਨਹੀਂ ਕਰਿਆ ਹੋਰ।
ਹਾਂ, ਘਰ ਦੇ ਵਾਲੇ ਪਿਆਜ਼ ਸੀਗੇ ਉਹ। ਤੇ ਫਿਰ ਅਸੀਂ ਉਹ ਕਰਿਆ, ਹੁਣ ਇਹਨੂੰ ਪਿਆਜ਼ ਲਸਣ ਕਰਕੇ ਦਿੱਤਾ ਮੈਂ।
ਨਹੀਂ, ਪਿਆਜ਼ ਨਹੀਂ ਕੀਤਾ, ਲਸਣ ਕੀਤਾ, ਸੱਚ ਬੋਲੋ ਭਾਬੀ।
ਕਿਉਂ, ਜੋ ਵੀ ਕਰਿਆ ਕਰਿਆ ਤਾਂ ਹੈ ਨਾ।
ਹਾਂ ਤੇ ਫਿਰ ਸੱਚ ਬੋਲਦੇ ਨਾ, ਚੋਸੋ ਝੂਠ ਬੋਲੇ ਕਊਆ ਕਾਟੇ।
ਕਊਆ ਨਹੀਂ ਕਾਟੇ,
ਆ ਦੇਖ, ਹਲੇ ਵੀ ਨਹੀਂ ਘੁਲੀ ਹੈਗੀ, ਮੈਨੂੰ ਘੁਲੀ ਘੁਲੀ
ਘੁਲ ਗਈ ਉਹ, ਘੁਲ ਗਈ। ਤੇ ਹੁਣ ਫਿਰ ਇਹਨੂੰ ਸਾਰੇ ਮਸਾਲੇ ਤਿਆਰੀ ਕਰਕੇ ਦਿੱਤੀ ਉੱਪਰ ਤੇ।
ਹੋਈ ਤਿਆਰੀ।
ਫਿਰ ਅਸੀਂ ਆਪਣੇ ਵਿਆਹ ਦੀ ਮੂਵੀ ਲਾ ਲਈ। ਇਹ ਕਹਿੰਦੀ ਹਾਲੇ ਨਹੀਂ ਮੈਂ ਦੇਖਿਆ, ਮੈਂ ਫ੍ਰੀ ਹੋ ਕੇ ਦੇਖੂੰਗੀ। ਮੈਂ ਕਿਹਾ ਚਲੋ ਫਿਰ ਤੂੰ ਫ੍ਰੀ ਹੋ ਕੇ ਦੇਖ ਲਈ।
ਮੈਂ ਕਿਹਾ ਮੈਨੂੰ ਕੰਮ ਦੇ ਟਾਈਮ ਕੁਛ ਚੰਗਾ ਨਹੀਂ ਲੱਗਦਾ।
ਉਹੀ ਤਾਂ। ਤੇ ਮੇਰਾ ਥੋੜਾ ਜਿਹਾ ਬੀਪੀ ਲੋ ਹੋ ਗਿਆ ਸੀਗਾ, ਪਤਾ ਨਹੀਂ ਕਿਉਂ ਅਚਾਨਕ।
ਭਾਬੀ ਦਾ ਬੀਪੀ ਲੋ ਹੋ ਗਿਆ, ਮੈਂ ਡ੍ਰਿਪ ਲਵਾਇਆ ਇਸ ਕਰਕੇ ਮੈਂ ਹੁਣ ਤਾਕਤ ਦੇ ਵਿੱਚ ਆਈ ਹੋਈ। ਦਾਲ ਮੇਰੀ ਘੁਲ ਗਈ ਹੁਣ
ਇਹਦਾ ਡ੍ਰਿਪ ਲੱਗ ਗਈ ਨਾ ਇੱਕ, ਉਹਦੇ ਕਰਕੇ
ਹਾਂ,
ਮੈਂ ਡ੍ਰਿਪ ਲਵਾ ਕੇ ਆਈ ਆ।
ਥੋੜੀ ਜਿਹੀ ਨਾ ਤਾਕਤ ਜੀ ਆਈ ਆ।
ਤਾਂ ਮੈਂ ਵੀ ਲਵਾਏ ਆਵਾਂ ਭੋਰਾ।
ਚੱਲ ਭਾਈ, ਮੇਰੀ ਦਾਲ ਘੁਲ ਗਈ, ਮੈਨੂੰ ਹੌਸਲਾ ਹੋ ਗਿਆ, ਮੈਨੂੰ ਤਾਂ ਖੜੀ ਖੜੀ ਦਾਲ ਨਹੀਂ ਵਧੀਆ ਲੱਗਦੀ।
ਮੈਂ ਦੱਸਿਆ ਵੀ ਇਹਨੂੰ ਬਹੁਤੀ ਸੀਟੀਆਂ ਨਹੀਂ ਵਜਾਈ ਦੀ ਮੂੰਗੀ ਮਸਰੀ ਨੂੰ, ਇਹ ਘੁਲ ਜਾਂਦੀ ਹੁੰਦੀ।
ਤੇ ਮੈਂ ਘੁਲੀ, ਮੈਂ ਖਾਂਦੀ ਹੀ ਘੁਲੀ ਹੋਈ ਆ, ਸਾਰਿਆਂ ਨੂੰ ਪਤਾ, ਬੇਗੋਵਾਲ ਵੀ ਪਤਾ, ਮੇਰੇ ਪੇਕੇ ਵੀ ਪਤਾ, ਰਿਸ਼ਤੇਦਾਰੀਆਂ ਦੇ ਸਭ ਨੂੰ ਪਤਾ, ਜਿੱਥੇ ਘੁਲੀ ਹੋਈ ਨਾ ਦਾਲ ਹੋਵੇ ਉਹਦਾ।
ਸਮਝਦੀ ਨਹੀਂ ਹੈਗੀ, ਸਮਝਦੀ ਨਹੀਂ ਕੁੜੀ।
ਮੂੰਗੀ ਮਸਰੀ ਮੇਰੀ ਫੇਵਰੇਟ ਆ, ਜੇ ਘੁਲੀ ਹੋਈ ਨਹੀਂ ਹੈਗੀ ਫਿਰ ਮੈਂ ਨਹੀਂ ਖਾਂਦੀ।
ਤੇ ਹੁਣ ਇਹਨੇ ਭਿੰਡੀਆਂ ਬਣਾਤੀਆਂ, ਹੁਣ ਇਹਨਾਂ ਸਾਰਿਆਂ ਨੂੰ ਤੜਕਾ ਲਾਉਣਾ।
ਇਹਨੂੰ ਮੈਂ ਤੜਕਾ ਲਾਉਂਦੀ, ਮੇਰੇ ਉਧਰ ਤਿਆਰੀ ਚੱਲ ਰਹੀ।
ਤਿਆਰੀ ਚੱਲ ਰਹੀ ਹੈ ਉਧਰ, ਮੈਂ ਕੱਪੜਿਆਂ ਦੀ ਹੁਣ ਤੈਅ ਲਾ ਰਹੀ ਹਾਂ।
ਹਾਂ, ਭਾਬੀ ਨੇ ਨਹੀਂ ਉਹਦੇ ਵੀ ਟਮਾਟਰ ਮਿਰਚ ਕੱਟੇ।
ਉਹਦੇ ਵਿੱਚ ਮੈਂ ਕੁਛ ਨਹੀਂ ਕਰ ਰਹੀ, ਦਾਲ ਵਿੱਚ ਨਹੀਂ ਕਰ ਰਹੀ, ਭਿੰਡੀਆਂ ਵਿੱਚ ਦੀ ਹੈਲਪ ਕਰਾਈ ਤੀ ਮੈਂ।
ਤੇ ਹੁਣ ਇੰਨਾ ਕੁ ਮੇਰੀ ਪਿਆਰੀ ਭਾਬੀ ਇੰਨਾ ਕੁ ਕੰਮ ਕਰਦੀ ਆ, ਨਿੰਬੂ ਨਿਚੋੜ ਕੇ ਨਮਕ ਪਾ ਕੇ ਮੈਨੂੰ ਦੇ ਦੀ, ਮੇਰਾ ਬੀਪੀ ਵੀ ਸੈੱਟ ਰਵੇ, ਨਹੀਂ ਇੱਥੇ ਦੋਨੇ ਮਰੀਜ਼ ਪੈ ਜਾਣੇ।
ਅਸੀਂ ਤੰਗ ਨਹੀਂ ਕਰਦੇ, ਮੈਂ ਸੋਚਦੀ ਹਾਂ ਘਰ ਵਾਲੇ ਨੂੰ ਤੰਗ ਨਹੀਂ ਕਰਨਾ, ਵਿਚਾਰਾ ਕਿਆ ਕਰੇ, ਕਿਹਨੂੰ ਕਿਹਨੂੰ ਦੇਖਾਂ ਇਸ ਕਰਕੇ।
ਤੁਸੀਂ ਕਹਿਣਾ ਖਲਾਰਾ ਪਿਆ ਪਿਆ ਜੀ, ਸਾਡੀ ਰਸੋਈ ਬਹੁਤ ਛੋਟੀ ਜਿਹੀ ਆ, ਇਸ ਕਰਕੇ ਉਹ ਸਾਰੇ ਸਾਰੇ ਕੰਮ ਦਾ ਸਮਾਨ ਆ ਜਿੰਨਾ ਕੁ ਅਸੀਂ ਬਣਾ ਕੇ ਰੱਖਿਆ ਹੋਇਆ ਜਾਂ ਬਣਾਉਣਾ ਆ।
ਹਾਂ, ਇਹਨੇ ਜੋ ਕਰਨਾ ਕਰਤਾ, ਬਾਅਦ ਚ ਸਫਾਈ ਕਰਨੇ ਦਾ ਕੰਮ ਮੇਰਾ ਏ।
ਹੁਣ
ਹੁਣ ਮੈਂ ਸਾਰੀ ਸਫਾਈ ਕਰ ਦੇਣੀ ਉਰੇ। ਫਿਰ ਕਹਿੰਦੀ ਭਾਬੀ ਤੈਨੂੰ ਤਾਂ ਵਹਿਮ ਹੀ ਹੋਏ ਰਹਿੰਦਾ, ਤੂੰ ਤਾਂ ਕਦੇ ਸੋਫਿਆਂ ਤੇ।
ਇਹ ਪਤਾ ਕਿਆ ਸਫਾਈ ਕਰਦੀ ਆ, ਚਾਦਰਾਂ ਠੀਕ ਕਰਦੀ ਆ, ਬੈੱਡ ਦੀ ਚਾਦਰ ਖਿੱਚਦੀ, ਸੋਫੇ ਦੀ ਚਾਦਰ ਖਿੱਚਦੀ। ਮੈਂ ਕਿਹਾ ਭੈਣੇ ਤੇ ਉਹ ਬਿਮਾਰੀ ਲੱਗ ਜਾਣੀ ਤੈਨੂੰ ਕੋਈ, ਤੂੰ ਠੀਕ ਹੈ।
ਕਹਿੰਦੀ ਤੇਰੀ, ਕਹਿੰਦੀ
ਮੈਂ ਕਿਹਾ OCD ਹੋਈ ਵੀ ਤੈਨੂੰ ਤਕੜੇ ਵਾਲੀ ਉਹ ਵੀ।
ਤੈਨੂੰ ਪਾਗਲ, ਤੂੰ ਪਾਗਲ ਹੋ ਜਾਣਾ ਕਹਿੰਦੀ, ਕਿਉਂਕਿ ਜਦੋਂ ਇਹ ਕੋਈ ਵੀ ਸੋਫੇ ਤੇ ਉੱਠਦਾ ਮੈਨੂੰ ਆਦਤ ਹੈ ਪਤਾ ਨਹੀਂ ਕਿਉਂ ਕਿ ਸੋਫੇ ਦੇ ਕਵਰ।
ਜਦੋਂ ਤਾਂ ਉੱਠਦਾ ਜੀ ਮੈਂ ਮੰਨਦੀ ਉਹਨੂੰ ਸਾਫ਼ ਕੀਤਾ। ਇਹ ਸਾਡੀ ਭਾਬੀ ਜੀ ਕੀ ਕਰਦੇ, ਜਦ ਆਪ ਬੈਠਣਾ ਹੁੰਦਾ ਉਦੋਂ ਬੈਠਣ ਤੋਂ ਪਹਿਲਾਂ ਵੀ ਸੋਫੇ ਦਾ ਕਵਰ ਠੀਕ ਕਰਦੇ। ਮੈਂ ਕਿਹਾ ਆਹ ਕੀ ਹੋ ਰਿਹਾ ਆ ਵੀ ਇੱਥੇ ਮੈਂਟਲੀ ਦਿਮਾਗ ਦੀ ਪੇਸ਼ੈਂਟ ਮੈਂ ਆ ਕਿ ਭਾਬੀ ਆ, ਮੈਨੂੰ ਇਹ ਨੀ ਸਮਝ ਚ ਆਉਂਦੀ ਹੈਗੀ।
ਮੈਨੂੰ ਪਤਾ ਕਿ ਥੋੜਾ ਵਹਿਮ ਹੀ ਰਹਿੰਦਾ ਵੀ ਬਸ ਐਨ ਸੈੱਟ ਰਹੇ ਚੀਜ਼, ਸਾਰਾ ਕੁਝ ਓਕੇ ਰਹਾ। ਤੇ ਇਹ ਮੈਨੂੰ ਲੜਦੀ ਰਹਿੰਦੀ, ਆ ਦੇਖ ਲੈ ਇਹ ਪਾਗਲ ਹੋ ਗਈ, ਕਹਿੰਦੀ ਇਹ ਸਾਫ ਕਵਰੇ ਸਵਾਰੀ ਜਾਂਦੀ ਸਾਰਾ ਦਿਨ।
ਇਹ ਅਰਸ਼ ਜਦ ਤੈਨੂੰ ਪਤਾ ਬੋਲ ਰਹੇ।